ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਭੁੱਲਰ ਬਲੌਗ ਤੇ। ਤੇ ਦੋਸਤੋ, ਇਹ ਚੈਨਲ ਆਪਾਂ ਨਵਾਂ ਬਣਾਇਆ ਤੇ ਰੱਜ ਕੇ ਸਪੋਰਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ। ਇੱਥੇ ਵੀ ਤੁਹਾਨੂੰ ਮੰਡੀ ਦੀਆਂ ਵੀਡੀਓ ਹੋਰ ਵੀ ਜਿੱਦਾਂ ਵੀ ਆ ਸਾਰੀਆਂ ਪਾਇਆ ਕਰਾਂਗੇ। ਤੇ ਮੇਰੇ ਕੋਲ ਦੋ ਤਿੰਨ ਮੰਡੀ ਦੀਆਂ ਵੀਡੀਓ ਬਣੀਆਂ, ਥੋੜ੍ਹਾ ਲੇਟ ਹੋ ਗਏ ਪਹੁੰਚ। ਤੇ ਆਓ ਮਿਲਦੇ ਹਾਂ ਵੀਡੀਓ। ਲਓ ਦੋਸਤੋ, ਵੀਰ ਹੁਣੀ ਆਏ ਯੂਪੀ ਤੋਂ। ਯੂਪੀ ਤੋਂ ਆਣ ਕੇ ਡੱਬ ਵਾਲੇ ਖਰੀਦੇ। ਕਿੰਨੇ ਨਾਲ ਖਰੀਦੇ ਜੀ?
हमने चार भैंसें ली।
ਚਾਰ ਭੈਂਸੇ ਖਰੀਦੀਆਂ। ਤੇ ਬਾਈ ਹੁਣਾਂ ਨਾਲ ਕਰਦੇ ਹਾਂ ਗੱਲਬਾਤ ਵੀ ਕਿੱਦਾਂ ਰੇਟ ਰਿਹਾ ਤੇ ਕੀ ਰਿਹਾ। ਰਾਮ ਰਾਮ ਜੀ।
राम राम जी।
ਹੋਰ ਠੀਕ ਠਾਕ ਘਰ ਪਰਿਵਾਰ?
हाँ, सब बढ़िया जी।
ਪਹਿਲਾਂ ਇਹਦਾ ਦੱਸੋ ਵੀ ਇਹ ਕਿੰਨਵੇਂ ਸੂਏ ਲਈ ਹੈ?
ये हमने दूसरे सुए।
ਦੂਸਰੇ ਸੂਏ। ਕਿੰਨਾ ਦੁੱਧ ਦੱਸਿਆ ਜੀ?
इसमें दूध है सोलह किलो।
ਸੋਲਾਂ ਕਿਲੋ। ਕਿੰਨੇ ਦੀ ਲਈ ਹੈ ਜੀ?
ये डेढ़ लाख की।
ਡੇਢ ਲੱਖ ਕੀ। ਠੀਕ ਹੈ। ਤੇ ਆਹ ਦੂਜੇ ਨੰਬਰ ਵਾਲੀ ਕਿੰਨਵਾਂ ਸੂਆ ਜੀ?
ये है दूसरा सुआ।
ਦੂਸਰਾ ਸੂਆ। ਕਿੰਨਾ ਦੁੱਧ ਇਹਦੇ ਥੱਲੇ?
ये अठारह किलो।
ਕੀ ਰੇਟ ਹੈ ਜੀ ਇਹਦਾ?
एक बासठ।
ਇੱਕ ਬਾਰ। ਠੀਕ ਹੈ ਜੀ। ਤੀਜੇ ਨੰਬਰ ਤੇ ਆ ਜਾਓ। ਇਹ ਕਿੰਨਵਾਂ ਸੂਆ ਜੀ?
ये पहले सुआ।
ਪਹਿਲੇ ਸੂਏ। ਇਹਦਾ ਚੱਡਾ ਬਹੁਤ ਘੱਟ ਆ।
हाँ, ये दस किलो।
ਕਿੰਨਾ ਦੁੱਧ ਆ ਜੀ? ਦਸ ਕਿਲੋ। ਕਿੰਨੇ ਦੀ ਲਈ ਇਹ?
ये एक पंद्रह।
ਇੱਕ ਪੰਦਰਾਂ ਦੀ। ਗਰਮੀ ਬਹੁਤ ਜ਼ਿਆਦਾ ਡੰਗਰ ਕਰਕੇ।
हाँ हाँ, बहुत बढ़िया।
ਤੇ ਆਹ ਦੱਸੋ ਜੀ, ਪਹਿਲਾ ਸੂਆ ਲੱਗਦੀ ਏ?
हाँ, ये पहले।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
अभी इसको को दस दिन।
ਦਸ ਦਿਨ। ਕਿੰਨੇ ਦੀ ਲਈ ਹੈ ਜੀ?
ये पच्चीस।
ਇੱਕ ਪੱਚੀ। ਹੁਣ ਆਪਣਾ ਐਡਰੈਸ ਦੱਸੋ ਜੀ, ਕਿੱਥੋਂ ਆਏ?
मैं यूपी ललितपुर जिला से।
ਅੱਛਾ ਚਲੋ। ਤੇ ਰੇਟ ਰੂਟ ਕਿੱਦਾਂ ਲੱਗਾ ਤੁਹਾਨੂੰ?
नहीं है।
ਰੇਟ ਰੂਟ ਸਹੀ ਲੱਗਾ?
हाँ, बढ़िया, एक नंबर।
ਐ ਵਧੀਆ ਡੰਗਰ ਮਿਲ ਗਏ?
बढ़िया।
ਕੋਈ ਇਹ ਤਾਂ ਨਹੀਂ ਕਿਸੇ ਨੇ ਵੱਧ ਘੱਟ ਲਾ ਲਿਆ ਹੋਏ?
नहीं नहीं, कोई दिक्कत नहीं।
ਠੀਕ, ਆਪਦੀ ਤਸੱਲੀ ਕੀਤੀ ਪੂਰੀ?
हाँ, बहुत बढ़िया।
ਠੀਕ ਹੈ, ਚਲੋ ਸਵਾਗਤ ਹੈ ਤੁਹਾਡਾ ਪੰਜਾਬ 'ਚ।
ठीक।
ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਕਰੋ ਚੈੱਕ। ਲੈ ਜਾਓ ਜੀ। ਬਰੀਕ ਸਿੰਗ, ਈ ਸ਼ੇਪ ਦੇ ਵਿੱਚ ਝੋਟੀ ਤੇ ਅਡਰ ਕੁਆਲਿਟੀ ਚੈੱਕ ਕਰੋ, ਸ਼ਾਨਦਾਰ ਅਡਰ ਕੁਆਲਿਟੀ ਹੈ। ਲੈ ਆਓ ਜੀ, ਬਹੁਤ ਸੋਹਣੀ ਝੋਟੀ ਹੈ।
हम लोगों की।
ਨਹੀਂ ਨਹੀਂ, ਇੱਧਰ ਹੈ ਜੀ।
अरे भाई, यूपी से आए हम लोग।
ਠੀਕ ਹੈ ਜੀ। ਬਹੁਤ ਸੋਹਣੀ ਝੋਟੀ ਆ, ਇਹ ਗੱਲੋਂ ਖੁਸ਼ੀ ਨਹੀਂ ਗੀ, ਚੰਗੀ ਸੋਹਣੀ ਅਡਰ ਕੁਆਲਿਟੀ। ਥਣ ਵੇ ਸਕਦੇ ਦੋਸਤੋ, ਉਲਟ ਬਹਿਣੀ ਵਾਲੇ ਪਾਸੇ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਹਾਂ ਗੱਲ। ਇੱਥੇ ਆ ਜਾਓ ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਸੋਹਣੀ ਝੋਟੀ। ਕਿੰਨਵਾਂ ਸੂਆ ਜੀ?
ਬਹੁਤ ਓਕੇ, ਪਹਿਲਾ ਸੂਆ।
ਪਹਿਲਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਛੇ ਦਿਨ ਹੋ ਗਏ ਜੀ।
ਕਿੰਨਾ ਬੋਲਾ ਜੀ?
ਗਿਆਰਾਂ ਲੀਟਰ।
ਕਰ ਜੂ ਪੰਦਰਾਂ?
ਚੌਦਾਂ ਪੰਦਰਾਂ ਆਰਾਮ ਨਾਲ ਜੀ।
ਝੋਟੀ ਐ ਬਿਲਕੁਲ ਖੁਸ਼ੀ ਨਹੀਂ ਕਿਸੇ ਗੱਲੋਂ ਦੀ।
ਨਾ ਨਾ, ਪੱਧਰੀ ਬਿਲਕੁਲ।
ਐ ਇੱਕ ਡਾਲ ਥਣ ਵੀ ਬਹੁਤ ਸੋਹਣਾ। ਕੀ ਡਿਮਾਂਡ ਆ?
ਡਿਮਾਂਡ ਇਹਦੀ ਹੈਗੀ ਜੀ ਇੱਕ ਪੰਜ, ਦੇਣ ਲੈਣ ਇੱਕ ਲੱਖ ਦੀ, ਹੋਰ ਮਾਨ ਕਰ ਦਾਂਗਾ।
ਦੇਣ ਲੈਣ? ਠੀਕ, ਨੰਬਰ ਦੱਸ ਦਿਓ ਜੀ।
ਨੰਬਰ ਅਠਾਨਵੇਂ ਸੱਤ ਇੱਕੀ ਛਿਹੱਤਰ ਜ਼ੀਰੋ ਬਾਨਵੇਂ, ਪਿੰਡ ਜ਼ਿਲ੍ਹਾ।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ ਤੇ ਤਾਜੀ ਸੂਈ ਹੈ ਜੀ। ਨਾੜਾਂ ਵੇਖੋ, ਪਿੱਠ ਪੁੜਾ ਦੇਖੋ ਤੇ ਅਡਰ ਕੁਆਲਿਟੀ ਦੇਖੋ। ਅਜੇ ਡੰਗਰ ਨੇ ਜ਼ੋਰ ਪਾਉਣੀ ਆ। ਲਿਓ ਜੀ, ਲਿਓ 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 ਲਿਓ।
ਬਹੁਤ ਸ਼ਾਨਦਾਰ ਝੋਟੀ, ਕਿ ਗੱਲੋਂ ਕੁਛ ਨਹੀਂ, ਜੈਡ ਬਲੈਕ ਝੋਟੀ ਆ, ਕਿਤੇ ਇੱਕ ਵਾਲ ਵੀ ਨਹੀਂ ਚਿੱਟਾ ਤੇ ਪਿੰਡੇ ਦੀਆਂ ਨਾੜਾਂ ਦੀਦੀਆਂ, ਦੂਜੀਆਂ ਤਾਂ ਤੁਸੀਂ ਗੱਲ ਹੀ ਛੱਡੋ ਨਾ। ਤੇ ਕਰਦੇ ਵੀਰ ਜੀ ਉਹਨਾਂ ਨਾਲ ਗੱਲ, ਕਦੋਂ ਦੀ ਸੂਈ। ਆਜੋ ਵੀਰ ਜੀ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਹੀ ਸੂਈ ਆ?
ਅੱਜ ਹੀ ਸੂਈ ਤੜਕੇ ਛੇ ਵਜੇ।
ਛੇ ਵਜੇ। ਯੂਰ ਯੂਰ ਪੈ ਗਈ ਆ ਕਿ ਪੈਣ ਵਾਲੀ?
ਨਹੀਂ, ਜੇਰ ਜੇਰ ਨਹੀਂ ਪਈ ਅਜੇ।
ਅੱਛਾ ਅੱਛਾ, ਠੀਕ ਹੈ।
ਜੇਰ
ਤੇ ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਪਹਿਲੇ ਸੂਏ ਦਾ ਕੀ ਰਿਕਾਰਡ ਆ?
ਪਹਿਲੇ ਸੂਏ ਅਠਾਰਾਂ ਲੀਟਰ ਦਿੱਤਾ ਜੀ ਇਹਨੇ।
ਐਰਕਾ ਵੀਹ ਪਲੱਸ ਜਾਊਗੀ।
ਵੀਹ ਪਲੱਸ।
ਦੋਸਤੋ ਵੇਖ ਸਕਦੇ ਹੋ, ਐਵੇਂ ਨਹੀਂ ਕਹਿੰਦੇ, ਥਣਾਂ ਦੀ ਕੁਆਲਿਟੀ ਤੇ ਚੱਡੇ ਦੀ ਕੁਆਲਿਟੀ ਵੇਖ ਲਓ। ਤੇ ਕੀ ਡਿਮਾਂਡ ਕਰਦੇ?
ਡਿਮਾਂਡ ਕਰਦੇ ਜੀ ਡੇਢ ਲੱਖ।
ਦੇਣ ਲੈਣ ਨੰਬਰ ਦੱਸ ਦਿਓ।
ਕਰ ਦਾਂਗੇ ਮਾਨਤਾਨ। ਅਠਾਨਵੇਂ ਸੱਤ ਇੱਕੀ ਛਿਹੱਤਰ ਜ਼ੀਰੋ ਬਾਨਵੇਂ।
ਲਓ ਦੋਸਤੋ, ਝੋਟੀ ਕਰੋ ਚੈੱਕ, ਛੋਟੇ ਛੋਟੇ ਸਿੰਗ, ਅਡਰ ਕੁਆਲਿਟੀ ਚੈੱਕ ਕਰੋ, ਕਾਫੀ ਸ਼ਾਨਦਾਰ ਅਡਰ ਕੁਆਲਿਟੀ, ਚੰਗੀ ਵਜਨ ਵੱਟੇ। ਲੈ ਆਓ ਭਾਊ ਜੀ, ਗੱਬਣ ਹੈ ਅਜੇ ਤੇ ਅਜੇ ਅਡਰ ਕੁਆਲਿਟੀ ਹੋਰ ਬਣਨੀ ਆ। ਤੇ ਬਾਕੀ ਭਾਊ ਜੀ ਹੁਣਾਂ ਪੁੱਛਾਂ ਕਿੰਨੇ ਦਿਨ ਆ। ਬਿਲਕੁਲ ਜੈਡ ਬਲੈਕ ਆ ਜੀ, ਕਿਤੇ ਇੱਕ ਵਾਲ ਵੀ ਨਹੀਂ ਚਿੱਟਾ, ਥੋੜੀ ਜਿਹੀ ਪੂਛ ਚਿੱਟੀ ਆ ਤੇ ਪਤਲੇ ਚੰਮ ਦੀ ਝੋਟੀ ਆ ਬਿਲਕੁਲ। ਤੇ ਕਰਦੇ ਭਾਊ ਜੀ ਉਹਨਾਂ ਇੱਕ ਮਿੰਟ। ਕਿੰਨਵਾਂ ਸੂਆ ਜੀ ਇਹ?
ਇਹ ਚੌਥੇ ਸੂਗੀ ਜੀ।
ਸੂਣ ਵਾਲੀ ਹੈ ਜੀ।
ਹਾਂਜੀ, ਇਹ ਇੱਕ ਹਫ਼ਤਾ ਕੱਢ ਜੂ ਜੀ।
ਕਿੰਨੇ ਦਿਨ ਬਾਕੀ ਹੈ ਜੀ? ਉਹਨਾਂ ਨੂੰ ਤਾਂ ਬਹੁਤ ਸੋਹਣੀ ਬਣ ਜੂਗੀ,
ਬੜਾ ਲੇਵਾ ਬੜਾ ਲਾਊ, ਦੁੱਧ ਪੰਦਰਾਂ ਪਲੱਸ ਦੇਣਾ ਨੇ।
ਚੰਗੇ ਵਜਨ ਵੱਟੇ ਵੀ ਚੰਗਾ ਆ। ਠੀਕ ਠੀਕ, ਅਜੇ ਹਫਤਾ ਪਿਆ ਜੀ।
ਦੁੱਧ ਪੰਦਰਾਂ ਪਲੱਸ ਦੇਣਾ ਨੇ। ਹਾਂ, ਇੱਕ ਹਫ਼ਤਾ ਪਿਆ ਦੇਣਾ।
ਕੀ ਡਿਮਾਂਡ ਕਰਦੇ ਜੀ?
ਇਹਦਾ ਡਿਮਾਂਡ ਇੱਕ ਲੱਖ ਦਸ ਹਜ਼ਾਰ ਮੰਗਦੇ ਆ ਜੀ, ਲੱਖ ਦੀ ਦੇ ਦੇਣੀ ਹੈ।
ਮਾਨਤਾਨ ਮੌਕੇ ਤੇ। ਠੀਕ, ਨੰਬਰ ਦੱਸ ਦੇ।
ਸਤਾਨਵੇਂ ਦੋ ਸੌ ਛਿਆਸੀ ਪੰਦਰਾਂ ਛੇ ਸੌ ਬਿਆਸੀ।
ਠੀਕ ਹੈ। ਲਓ ਦੋਸਤੋ, ਕਰੋ ਚੈੱਕ ਝੋਟੀ, ਚੰਗੀ ਸੋਹਣੀ ਹਾਈਟ ਆ, ਚੰਗੀ ਸੋਹਣਾ ਪਿੱਠ ਪੂੜਾ ਤੇ ਚੰਗਾ ਸੋਹਣਾ ਅਡਰ ਕੁਆਲਿਟੀ, ਥਣ ਸਪੇਸ ਤੇ ਪਿੱਠ ਪੂੜਾ ਚੰਗਾ ਚੌੜਾ। ਲਾਇਓ ਜੀ। ਤੇ ਬਹੁਤ ਸੋਹਣੀ ਪਤਲੇ ਚੰਮ ਦੇ ਵਿੱਚ ਵੀ ਸ਼ੇਪ ਦੇ ਵਿੱਚ ਝੋਟੀ ਆ, ਥੋੜਾ ਜਿਹਾ ਖੁੱਲਾ ਸਿੰਗ ਆ, ਪਰ ਬਹੁਤ ਸ਼ਾਨਦਾਰ ਅਡਰ ਕੁਆਲਿਟੀ ਦੇ ਸਕਦੇ। ਉਲਟ ਬਹਿਣੀ ਵਾਲੇ ਪਾਸੇ ਥਾਂ
ਡੱਬਾ ਤਿਆਰ।
ਕਰਦੇ ਗੱਲ। ਰਾਮ ਰਾਮ ਜੀ, ਹੋਰ ਠੀਕ ਠਾਕ ਜੀ?
ਰਾਮ ਰਾਮ। ਬੜੇ ਵਧੀਆ ਜੀ।
ਵਧੀਆ ਚਾਹੀਦਾ। ਕਿੰਨਵਾਂ ਸੂਆ ਜੀ?
ਇਹ ਦੂਜੇ ਸੂਈ ਹੈ ਜੀ,
ਦੂਜੇ ਸੂਏ। ਕਿੰਨੇ ਦਿਨ ਹੋ ਗਏ ਜੀ?
ਅੱਜ ਚੌਥਾ ਦਿਨ ਹੋ ਗਿਆ।
ਚੌਥਾ ਦਿਨ। ਮਗਰ ਕੀ ਆ ਜੀ?
ਮਗਰ ਕੱਟਾ ਜੀ।
ਕੱਟਾ। ਠੀਕ ਹੈ, ਬੌਲਾ ਹੀ ਆ ਜਾਨੀ। ਕਿੰਨੇ ਬੌਲਾ ਜੀ ਜੀ ਇਹ ਜਿਹੜੀ ਆਪਾਂ ਚਵਾ ਦੇਣੀ?
ਹਾਂ, ਖੀਸ ਹੈ, ਬੋਲੀ ਹੈ ਨੌਂ ਕਿਲੋ। ਹਾਂ ਜੀ,
ਬਿਲਕੁਲ ਸਹੀ ਦੱਸਿਆ। ਚਲੋ ਹੁਣ ਗਾੜੀ ਅਗਲੇ ਦੇ ਪਾਏ ਦਾ, ਜਿਹਦੇ ਨਾਲ ਸੌਦਾ ਹੋ ਗਿਆ, ਭਾਵੇਂ ਬਾਰਾਂ ਚੋਲੇ ਭਾਵੇਂ ਪੰਦਰਾਂ ਚੋਲੇ ਤੇ ਭਾਵੇਂ ਨੌ ਤੋਂ ਵੀ ਘਟਾ ਲੇ, ਆਪਾਂ ਨੌ ਚਵਾਉਣਾ ਹੈ ਟਾਈਮ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ, ਨੌਂ ਕਿਲੋ ਬੋਲੀ ਹੈ ਨਾ ਜੀ, ਦੁੱਧ ਬਾਰਾਂ ਤੇਰਾਂ ਕਿਲੋ ਦਊਗੀ।
ਕੀ ਡਿਮਾਂਡ? ਹਾਂ, ਵੱਧ ਤਾਂ ਜਾਣਾ ਹੀ ਹੈ ਜੀ, ਉਹਦਾ ਆਪਾਂ ਨੂੰ ਪਤਾ ਕਰੋ। ਤੇ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਦੇ ਇੱਕ ਦਸ ਦੀ ਕਰਦੇ ਆ ਜੀ, ਹੋ ਜੂ ਮਾਨ ਤਾਨ ਮੌਕੇ ਤੇ ਹਨਾ।
ਦੇ ਲੈਣ ਕਿੱਥੇ ਹੋਊਗਾ? ਚਲੋ ਨੰਬਰ ਦੱਸ ਦਿਓ ਜੀ।
ਹਾਂ, ਸਤਾਨਵੇਂ ਦੋ ਸੌ ਛਿਆਸੀ ਪੰਦਰਾਂ ਛੇ ਸੌ ਬਿਆਸੀ।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਕਰੋ ਚੈੱਕ। ਬਹੁਤ ਸ਼ਾਨਦਾਰ ਵੀ ਸ਼ੇਪ ਦੇ ਵਿੱਚ ਝੋਟੀ ਆ ਆਰਡਰ ਕੁਆਲਿਟੀ ਵੇਖੋ, ਜਿੱਦਾਂ ਗਾਵਾਂ ਦੀ ਲੱਗੀ ਹੁੰਦੀ ਹੈ, ਦੇਖ ਸਕਦੇ ਹੋ। ਲਾਇਓ ਬਾਪੂ ਜੀ, ਚੰਗਾ ਸੋਹਣਾ ਪਿੱਠ ਪੂੜਾ ਚੌੜਾ, ਚੰਗਾ ਸੋਹਣਾ ਕੱਦ, ਚੰਗੀ ਸਾਂਭੀ ਬਾਪੂ ਨੇ। ਤੇ ਬਾਪੂ ਦੀ ਲੱਗਦਾ ਵੀ ਜਿਵੇਂ ਘਰ ਦੀ ਝੋਟੀ ਹੁੰਦੀ ਆ। ਬਾਕੀ ਕਰਦੇ ਬਾਪੂ ਜੀ ਨਾਲ ਗੱਲ। ਆਰਡਰ ਕੁਆਲਿਟੀ ਵੇਖੋ ਦੋਸਤੋ, ਥਣ ਵੇਖੋ, ਬਹੁਤ ਸੋਹਣਾ ਥਣ ਲੱਗਾ ਹੈ। ਬੇਕਮਾਲ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਦੂਜਾ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਪੰਦਰਾਂ।
ਪੰਦਰਾਂ। ਦੁੱਧ ਤੇ ਆ ਗਈ। ਕਿੰਨਾ ਦੁੱਧ ਆ ਜੀ?
ਦੁੱਧ ਹੈਗਾ ਪੰਦਰਾਂ ਸੋਲਾਂ ਲੀਟਰ।
ਐ ਮੈਨੂੰ ਆ ਝੋਟੀ ਨੂੰ ਆਂਦਾ ਵੀ ਕੋਈ ਨਹੀਂ, ਬਹੁਤ ਸੋਹਣੀ ਝੋਟੀ ਹੈ। ਘਰ ਦੀ ਹੈ ਜੀ?
ਘਰ ਦੀ ਘਰ।
ਆਪਾਂ ਵਪਾਰ ਲੈਂਦਾ ਨਹੀਂ ਕੰਮ 'ਚ।
ਨਹੀਂ ਨਹੀਂ।
ਠੀਕ ਹੈ। ਕੀ ਡਿਮਾਂਡ ਕਰਦੇ ਜੀ?
ਦੋ ਲੱਖ ਰੁਪਏ।
ਦੋ ਲੱਖ ਰੁਪਈਆ, ਮਾਨ ਤਾਨ ਠੀਕ ਹੈ।
ਹੋ ਜੂਗਾ ਜੀ।
ਨੰਬਰ ਦੱਸ ਦਿਓ ਜੀ।
ਨੰਬਰ ਆਪਣਾ ਚੁਰਾਨਵੇਂ ਸੱਤ ਉਣਾਨਵੇਂ ਜ਼ੀਰੋ ਬਵੰਜਾ ਛਪੰਜਾ।
ਹਾਂਜੀ, ਠੀਕ ਹੈ ਜੀ।